ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਦੀਆਂ ਆਂਗਣਵਾੜੀ ਵਰਕਰਾਂ ਹੈਲਪਰਾਂ ਦਾ ਮੁੱਦਾ ਸਰਕਾਰ ਦੇ ਸਾਹਮਣੇ ਰੱਖਣਾ ਚਾਹੁੰਦੀ ਹਾਂ ਕਿ ਸਰਕਾਰ ਹਰ ਰੋਜ਼ ਆਂਗਣਵਾੜੀ ਵਰਕਰਾਂ ਹੈਲਪਰਾਂ ਤੇ ਜਿਹੜੇ ਉਹਨਾਂ ਦੀ ਜੌਬ ਤੋਂ ਵਾਧੂ ਦੇ ਕੰਮ ਆ, ਉਹ ਦੇ ਦੇ ਕੇ ਉਹਨਾਂ ਤੇ ਪ੍ਰੈਸ਼ਰ ਬਣਾ ਰਹੀ ਹੈ। ਪਰ ਆਂਗਣਵਾੜੀ ਵਰਕਰ ਹੈਲਪਰ ਨੂੰ ਛੇ ਛੇ ਮਹੀਨੇ ਬੀਤ ਜਾਂਦੇ ਆ, ਉਹਨਾਂ ਨੂੰ ਮਾਣ ਭੱਤਾ ਨਹੀਂ ਮਿਲਦਾ ਤੇ ਕੰਮ ਵੀ ਆਂਗਣਵਾੜੀ ਵਰਕਰਾਂ ਹੈਲਪਰਾਂ ਨੂੰ ਉਹ ਦਿੱਤੇ ਜਾਂਦੇ ਆ ਜਿਹੜੇ ਆਂਗਣਵਾੜੀ ਵਰਕਰਾਂ ਦੇ ਨਾਲ ਉਹਨਾਂ ਦਾ ਕੋਈ ਸਬੰਧ ਨਹੀਂ ਹੈਗਾ, ਹੋਰ ਕਿਸੇ ਵਿਭਾਗ ਦੇ ਕੰਮ ਹੁੰਦੇ ਆ। ਹੁਣ ਜਿਵੇਂ ਸਰਕਾਰ ਨੇ ਇੱਕ ਲੈਟਰ ਕੱਢੀ ਹੈ ਚਾਰ ਨੌਂ ਦੋ ਹਜ਼ਾਰ ਪੱਚੀ ਨੂੰ। ਹੁਣ ਇਹਦੇ ਵਿੱਚ ਇਹ ਕਹਿੰਦੇ ਆ ਕਿ ਜਿਹੜਾ ਰਾਸ਼ਨ ਡਿਪੂਆਂ ਤੋਂ ਲੋਕ ਰਾਸ਼ਨ ਲੈਂਦੇ ਆ, ਉਹਨਾਂ ਦਾ ਈ ਕੇਵਾਈਸੀ ਆਂਗਣਵਾੜੀ ਵਰਕਰ ਕਰਨਗੀਆਂ। ਦੇਖੋ, ਇਹ ਆਂਗਣਵਾੜੀ ਵਰਕਰਾਂ ਦੀ ਜੌਬ ਨਹੀਂ, ਨਾ ਇਹ ਆਂਗਣਵਾੜੀ ਵਰਕਰਾਂ ਨਾਲ ਰਿਲੇਟਡ ਕੰਮ ਹੈਗਾ। ਇਹ ਕੰਮ ਹੈਗਾ ਡਿਪੂ ਹੋਲਡਰ ਦਾ, ਜਿਹੜਾ ਉਹ ਪਿਛਲੇ ਦੋ ਤਿੰਨ ਸਾਲ ਤੋਂ ਲਗਾਤਾਰ ਉਹ ਕੰਮ ਕਰ ਰਹੇ ਹੈਗੇ ਆਪਣਾ, ਤੇ ਹੁਣ ਜਿਹੜੇ ਕੋਈ ਬੈਨੀਫੀਸ਼ੀਅਰੀ ਰਹਿੰਦੇ ਆ। ਇੱਥੇ ਮੈਂ ਕਹਿਣਾ ਚਾਹੁੰਦੀ ਆ ਕਿ ਪਹਿਲੀ ਗੱਲ ਤਾਂ ਸਾਡੀ ਜੌਬ ਨਹੀਂ ਹੈਗੀ। ਦੂਜੀ ਗੱਲ, ਜਿਹੜੇ ਉਹ ਲੋਕ ਜੌਬ ਕਰ ਰਹੇ ਹੈਗੇ ਆ, ਉਹਨਾਂ ਦੇ ਵੀ ਕੋਈ ਵਿਰਲੇ ਟਾਵੇਂ ਬੈਨੀਫੀਸ਼ੀਅਰੀ ਰਹਿੰਦੇ ਆ ਜਿਹੜੇ ਟਰੇਸ ਹੀ ਨਹੀਂ ਹੋ ਰਹੇ, ਉਹ ਉਹੀ ਬੈਨੀਫੀਸ਼ੀਅਰੀ ਆ। ਅਦਰਵਾਈਜ਼ ਇਹ ਕੰਮ ਜਿਹੜਾ ਨੱਬੇ ਪਰਸੈਂਟ ਕੰਮ ਹੋ ਚੁੱਕਿਆ ਈ ਕੇਵਾਈਸੀ ਦਾ। ਪਰ ਆਂਗਣਵਾੜੀ ਵਰਕਰਾਂ ਨੂੰ ਇਹ ਕੰਮ ਦੇ ਕੇ ਜਾਣਬੁੱਝ ਕੇ ਖੱਜਲ ਖੁਆਰ ਕੀਤਾ ਜਾ ਰਿਹਾ ਤੇ ਉਹਨਾਂ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ ਕਿ ਆਂਗਣਵਾੜੀ ਵਰਕਰ ਇਹ ਕੰਮ ਕਰਨ। ਹੁਣ ਆਂਗਣਵਾੜੀ ਵਰਕਰ ਜਿਹੜੇ ਹੈਗੇ ਆ, ਉਹ ਪਹਿਲਾਂ ਹੀ ਜਿਹੜਾ ਆਂਗਣਵਾੜੀ ਕੇਂਦਰਾਂ ਦੇ ਵਿੱਚ ਰਾਸ਼ਨ ਆ ਰਿਹਾ ਹੈਗਾ, ਉਹਦੇ 'ਚ ਵੀ ਸਰਕਾਰ ਫਰਾਡ ਕਰ ਰਹੀ ਹੈ ਕਿ ਤੇਈ ਤੀਹ ਪੈਂਤੀ ਚਾਲੀ ਵੱਧ ਤੋਂ ਵੱਧ ਬੈਨੀਫੀਸ਼ੀਅਰੀ ਇੱਕ ਹਜ਼ਾਰ ਦੀ ਆਬਾਦੀ ਤੇ ਇੰਨੇ ਹੀ ਹੁੰਦੇ ਆ ਜਿਹੜੇ ਆਂਗਣਵਾੜੀ ਵਿੱਚੋਂ ਰਾਸ਼ਨ ਲੈਂਦੇ ਆ ਜਾਂ ਜਿਨ੍ਹਾਂ ਦਾ ਜਿਨ੍ਹਾਂ ਨੂੰ ਲੋੜ ਹੁੰਦੀ ਹੈ ਆਂਗਣਵਾੜੀ ਦੇ ਰਾਸ਼ਨ ਦੀ। ਪਰ ਇਹ ਜਦੋਂ ਤੋਂ ਇਹ ਝਾੜੂ ਦੀ ਸਰਕਾਰ ਆਈ, ਇਹਨਾਂ ਨੇ ਇਹ ਕਹਿਤਾ ਕਿ ਆਂਗਣਵਾੜੀ ਵਰਕਰਾਂ ਨੂੰ ਕਿ ਤੁਸੀਂ ਸਾਰੇ ਬੈਨੀਫੀਸ਼ੀਅਰੀ ਤੁਹਾਡੀ ਆਬਾਦੀ ਦੇ ਵਿੱਚ ਜਿੰਨੇ ਹੈਗੇ ਆ, ਜਨਰਲ ਹੈਗੇ ਆ, ਕੋਈ ਕਨਵੈਂਟ ਸਕੂਲ ਜਾਂਦਾ ਹੈਗਾ, ਕੋਈ ਮਾਡਲ ਸਕੂਲ ਜਾਂਦਾ, ਸਾਰਿਆਂ ਨੂੰ ਰਾਸ਼ਨ ਦਿਓ ਤੇ ਉਹਨਾਂ ਨੂੰ ਤੁਸੀਂ ਕਾਗਜ਼ਾਂ ਦੇ ਵਿੱਚ ਸਾਰੇ ਭਰੋ, ਕਿਉਂਕਿ ਫਿਜ਼ੀਕਲੀ ਤਾਂ ਆਉਂਦੇ ਨਹੀਂ, ਨਾ ਤਾਂ ਬੱਚੇ ਸਕੂਲਾਂ ਦੇ ਵਿੱਚ ਆਉਂਦੇ ਹੈਗੇ ਆ, ਆਂਗਣਵਾੜੀ ਕੇਂਦਰ ਦੇ ਵਿੱਚ ਕੋਈ ਬੱਚਾ ਆਉਂਦਾ ਨਹੀਂ, ਬੱਚੇ ਸਕੂਲ ਦੇ ਵਿੱਚ ਜਾ ਰਹੇ ਹੈਗੇ ਆ, ਕੋਈ ਕਨਵੈਂਟ 'ਚ ਜਾ ਰਿਹਾ, ਕੋਈ ਮਾਡਲ ਦੇ ਵਿੱਚ ਜਾ ਰਿਹਾ, ਕੋਈ ਸਰਕਾਰੀ ਪ੍ਰਾਇਮਰੀ 'ਚ। ਤੇ ਜਿਹੜੇ ਆਂਗਣਵਾੜੀ ਦੇ ਬੈਨੀਫੀਸ਼ੀਅਰੀ ਹੈਗੇ ਆ, ਉਹ ਨਰਸਿੰਗ ਮਦਰ ਹੈਗੀਆਂ, ਉਹ ਪ੍ਰੈਗਨੈਂਟ ਮਦਰ ਹੈਗੀਆਂ ਜਾਂ ਉਹ ਹੈਗੇ ਛੇ ਸਾਲ ਤੋਂ ਤਿੰਨ ਸਾਲ ਦੇ ਬੱਚੇ, ਆਹੀ ਆਂਗਣਵਾੜੀ ਦੇ ਬੈਨੀਫੀਸ਼ੀਅਰੀ ਹੈ। ਪਰ ਸਰਕਾਰ ਨੇ ਘਪਲਾ ਕਰਨ ਦੇ ਚੱਕਰ ਦੇ ਵਿੱਚ ਆਂਗਣਵਾੜੀ ਵਰਕਰਾਂ ਕੋਲ ਸੌ ਸੌ ਬੈਨੀਫੀਸ਼ੀਅਰੀ ਭਰਾਇਆ ਹੋਇਆ। ਹੁਣ ਉਹਦੀ ਸੈਂਟਰ ਸਰਕਾਰ ਜਿਹੜਾ ਇਹ ਕਹਿ ਰਹੀ ਕਿ ਉਹਦੀ ਐਫ ਆਰ ਐਸ ਕਰੋ, ਪੋਸ਼ਣ ਟਰੈਕਰ ਤੇ ਐਫ ਆਰ ਐਸ ਕਰੋ। ਹੁਣ ਆਂਗਣਵਾੜੀ ਵਰਕਰਾਂ ਕੋਲ ਤਾਂ ਉਹ ਉਹ ਸੌ ਜਣੇ ਦੀ ਐਫ ਆਰ ਐਸ ਕਰਨੀ ਬਹੁਤ ਮੁਸ਼ਕਲ ਹੋਈ ਪਈ ਹੈ। ਉੱਤੋਂ ਹੋਰ ਕਹੀ ਜਾਂਦੇ ਆ ਕਿ ਤੁਹਾਡੇ ਕੋਲੇ ਜਿੰਨੇ ਵੀ ਟੋਟਲ ਪਿੰਡ ਦੇ ਵਿੱਚ ਜਿੰਨੇ ਵੀ ਤੁਹਾਡੇ ਬੈਨੀਫੀਸ਼ੀਅਰੀ ਬਣਦੇ ਆ ਜਾਂ ਜਿੰਨੇ ਵੀ ਤੁਹਾਡੇ ਏਰੀਏ ਦੇ ਲੋਕ ਹੈਗੇ ਆ, ਜੇ ਕੋਈ ਬੱਚਾ ਕਨਵੈਂਟ ਸਕੂਲ ਦੇ ਵਿੱਚ ਵੀ ਜਾ ਰਿਹਾ, ਉਹਦਾ ਵੀ ਐਫ ਆਰ ਐਸ ਕਰੋ। ਕਿਉਂਕਿ ਉਹ ਕਾਰਨ ਕੀ ਹੈਗਾ ਕਿ ਇਹਨਾਂ ਨੇ ਪਹਿਲਾਂ ਰਾਸ਼ਨ ਉਹਨਾਂ ਦਾ ਭਰਵਾਇਆ ਹੋਇਆ, ਉਹ ਐਫ ਆਰ ਐਸ ਮੰਗ ਰਹੇ ਹੈਗੇ ਆ। ਤੇ ਜੇ ਤੁਸੀਂ ਉਡਾਨ ਸਕੀਮ ਦੇ ਵਿੱਚ ਉਹਨਾਂ ਨੂੰ ਸੈਨਟਰੀ ਪੈਡ ਦੇ ਰਹੇ ਆਂਗਣਵਾੜੀ ਵਰਕਰ ਜਾਂ ਜਿਹੜੀਆਂ ਕਿਸ਼ੋਰੀਆਂ ਉਹਨਾਂ ਨੂੰ ਰਾਸ਼ਨ ਦੇ ਰਿਹਾ, ਉਹਨਾਂ ਦਾ ਐਫ ਆਰ ਐਸ ਕਰੋ। ਇੱਕ ਇੱਕ ਆਂਗਣਵਾੜੀ ਵਰਕਰ ਕੋਲੇ ਦੋ ਦੋ ਸੌ ਜਣੇ ਦਾ ਐਫ ਆਰ ਐਸ ਕਰਨ ਵਾਸਤੇ ਆਇਆ ਪਿਆ। ਆਂਗਣਵਾੜੀ ਵਰਕਰ ਕੋਲੋਂ ਤਾਂ ਉਹ ਨਹੀਂ ਹੁੰਦਾ, ਨਾ ਆਂਗਣਵਾੜੀ ਵਰਕਰ ਕੋਲੇ ਮੋਬਾਈਲ ਹੈਗਾ, ਨਾ ਕੋਈ ਉਹਨਾਂ ਕੋਲੇ ਉਹਨਾਂ ਨੂੰ ਕੋਈ ਮੋਬਾਈਲ ਦਾ ਭੱਤਾ ਮਿਲਦਾ ਹੈ, ਨਾ ਸਮੇਂ ਸਿਰ ਮਾਣ ਭੱਤਾ ਮਿਲਦਾ ਹੈ। ਸੁਵਿਧਾਵਾਂ ਕੋਈ ਨਹੀਂ ਹੈਗੀਆਂ। F R S N L E E A K Y C ਲੋਕਾਂ ਦਾ, ਇੰਨੇ ਜਣਿਆਂ ਦਾ ਕਰਨ ਨੂੰ ਕਹਿ ਰਹੇ ਆ ਕਿ ਇਹਦਾ ਜਿੰਨੇ ਵੀ ਤੁਹਾਡੇ ਬੈਨੀਫੀਸ਼ੀਅਰੀ ਆ, ਸਾਰਿਆਂ ਦਾ ਈ ਕੇ ਵਾਈ ਐਸ ਕਰੋ, ਠੀਕ ਹੈ ਨਾ? ਉਹਨਾਂ ਕੋਲੇ ਕੋਈ ਸਮਾਨ ਆ ਵੀ ਆਂਗਣਵਾੜੀ ਵਰਕਰਾਂ ਤਾਂ ਆਪਦੇ ਹਾਲਾਤਾਂ ਦੇ ਨਾਲ ਜੂਝ ਰਹੀਆਂ ਵੀ ਕਿੱਦਾਂ ਦੇ ਹਾਲਾਤ ਬਣੇ ਹੋਏ ਆ ਉਹਨਾਂ ਦੇ, ਤੇ ਉੱਤੋਂ ਜਿਹੜਾ ਹੈਗਾ ਆਹ ਲੈਟਰ ਕੱਢਤੀ ਕਿ ਤੁਸੀਂ ਇਹ ਕਰਨਾ ਹੀ ਕਰਨਾ। ਸੋ ਇਹ ਮੈਂ ਕਹਿਣਾ ਚਾਹੁੰਦੀ ਕਿ ਆਂਗਣਵਾੜੀ ਵਰਕਰ ਇਹ ਨਹੀਂ ਕਰਨਗੀਆਂ, ਕਿਉਂਕਿ ਸਰਕਾਰ ਨੇ ਪਹਿਲਾਂ ਜਦੋਂ ਇਹ ਝਾੜੂ ਦੀ ਸਰਕਾਰ ਬਣੀ ਸੀਗੀ, ਇਹਨਾਂ ਨੇ ਆਂਗਣਵਾੜੀ ਵਰਕਰਾਂ ਕੋਲੇ ਰਾਸ਼ਨ ਕਾਰਡ ਭੇਜਤੇ ਜੀ ਕਿ ਤੁਸੀਂ ਜਿਹੜਾ ਹੈਗਾ ਆ ਰਾਸ਼ਨ ਕਾਰਡਾਂ ਦੀ ਵੈਰੀਫਿਕੇਸ਼ਨ ਵੈਰੀਫਿਕੇਸ਼ਨ ਕਰੋ, ਇਹ ਲੋਕਾਂ ਦੇ ਰਾਸ਼ਨ ਕਾਰਡ ਕੱਟਣੇ ਆ, ਇਹ ਸਰਕਾਰ ਨੇ ਇਹ ਕਿਹਾ ਸੀ। ਤੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਆਪਦੀ ਸਟੇਟਮੈਂਟ ਹੈ। ਬਾਅਦ ਦੇ ਵਿੱਚ ਜਦੋਂ ਅਸੀਂ ਮੁਕਤਸਰ ਸਾਹਿਬ ਦੇ ਵਿੱਚ ਬਹੁਤ ਵੱਡੀ ਰੈਲੀ ਕੀਤੀ ਸੀਗੀ, ਉਹਦੇ
ਰਾਸ਼ਨ ਕਾਰਡ ਜਿਹੜੇ ਲਗਭਗ ਦਸ ਲੱਖ ਸਤੱਤਰ ਹਜ਼ਾਰ ਕਾਰਡ ਐਸੇ ਨੇ ਜਿਹੜੇ ਕੱਟੇ ਗਏ ਸੀ ਤੇ ਕਾਰਡ ਕੱਟ ਗਏ ਜੀ, ਉਹਦਾ ਕੋਈ ਕ੍ਰਾਈਟੇਰੀਆ ਨਹੀਂ ਰੱਖਿਆ ਤੇ ਕਾਰਡ ਕੱਟੇ ਗਏ ਦਸ ਲੱਖ ਸਤੱਤਰ ਹਜ਼ਾਰ। ਤਾਂ ਉਹਨਾਂ ਸਾਰੇ ਕਾਰਡਾਂ ਨੂੰ ਬਹਾਲ ਕਰਨ ਦਾ ਫੈਸਲਾ ਕੈਬਨਿਟ ਨੇ ਕੀਤਾ, ਪੰਜਾਬ ਸਰਕਾਰ ਨੇ ਕੀਤਾ, ਕਿਉਂਕਿ ਸਾਡੇ ਕੋਲ ਪਹਿਲਾਂ ਹੀ ਡਾਟਾ ਹੈਗਾ ਉਹਦਾ। ਅਗਸਤ ਦੋ ਹਜ਼ਾਰ ਬਾਈ ਤੱਕ ਕਾਰਡ ਜਿਹੜੇ ਹੈਗੇ ਸੀ ਤਾਂ ਉਹਨਾਂ ਦਾ ਡਾਟਾ ਹੈਗਾ। ਇਸ ਕਰਕੇ ਜਦੋਂ ਹੁਣ ਅਸੀਂ ਡੋਰ ਟੂ ਡੋਰ ਜਾਂ ਡੋਰ ਸਟੈਪ ਡਿਲੀਵਰੀ ਜਿਹੜੀ ਹੈ ਰਾਸ਼ਨ ਕਾਰਡ ਦੀ ਕਰ ਰਹੇ ਹਾਂ ਤੇ ਘਰਾਂ ਦੇ ਵਿੱਚ ਰਾਸ਼ਨ ਪਹੁੰਚੂਗਾ, ਤਾਂ ਸਾਡੇ ਕੋਲ ਡਾਟਾ ਹੈਗਾ। ਜਿਨ੍ਹਾਂ ਕੋਲ ਕਾਰਡ ਨਹੀਂ ਵੀ ਹੈਗੇ ਅਜੇ, ਹਾਰਡ ਕਾਪੀ ਕਾਰਡ ਵੀ ਨਹੀਂ ਹੈ, ਪਰ ਉਹਨੂੰ ਕਾਰਡ ਮਿਲੂ। ਉਹਨਾਂ ਨੂੰ ਪੁਰਾਣਾ ਕਾਰਡ ਹੈਗਾ, ਉਹਨਾਂ ਦਾ ਨਾਮ ਸੀਗਾ ਦਸ ਲੱਖ ਸਤੱਤਰ ਹਜ਼ਾਰ ਦੇ ਵਿੱਚ, ਤਾਂ ਉਹਨਾਂ ਦੇ ਘਰੇ ਰਾਸ਼ਨ ਪਹੁੰਚੂਗਾ।
ਉਹਦੇ ਚ ਉਹਨਾਂ ਨੇ ਕਿਹਾ ਕਿ ਅਸੀਂ ਦਸ ਲੱਖ ਸਤੱਤਰ ਹਜ਼ਾਰ ਕਾਰਡ ਬਹਾਲ ਕਰ ਰਹੇ ਹਾਂ। ਇਹਦਾ ਮਤਲਬ ਇਹ ਸੀਗਾ ਕਿ ਉਦੋਂ ਇਹਨਾਂ ਨੇ ਪਹਿਲਾਂ ਰਾਸ਼ਨ ਕਾਰਡ ਕਟਵਾਏ, ਹਾਲਾਂਕਿ ਆਂਗਣਵਾੜੀ ਵਰਕਰਾਂ ਨੇ ਉਦੋਂ ਮਨਾ ਕਰਤਾ ਸੀ ਕਿ ਅਸੀਂ ਰਾਸ਼ਨ ਕਾਰਡ ਨਹੀਂ ਕੱਟਾਂਗੇ, ਇਹ ਸਾਡੇ ਪਿੰਡਾਂ ਦੇ ਲੋਕ ਹੈ, ਨਾ ਸਾਡੀ ਜੌਬ ਹੈ, ਨਾ ਅਸੀਂ ਇਹ ਕੱਟਣੇ ਆ। ਫਿਰ ਇਹਨਾਂ ਨੇ ਡਿਪੂ ਹੋਲਡਰਾਂ ਨੂੰ ਕਿਹਾ ਰਾਸ਼ਨ ਕਾਰਡ ਕੱਟੋ, ਉਹਨਾਂ ਲੋਕਾਂ ਨੇ ਵੀ ਮਨਾ ਕਰਤਾ ਵੀ ਅਸੀਂ ਇਹ ਕਾਰਡ ਨਹੀਂ ਕੱਟਾਂਗੇ। ਤਾਂ ਇਹਨਾਂ ਨੇ ਆਪਦੇ ਚਹੇਤੇ ਲੋਕਾਂ ਤੋਂ ਦਫ਼ਤਰਾਂ ਦੇ ਵਿੱਚ ਬੈਠ ਕੇ ਝਾੜੂ ਵਾਲਿਆਂ ਨੇ ਰਾਸ਼ਨ ਕਾਰਡ ਕੱਟੇ ਲੋਕਾਂ ਦੇ, ਦਸ ਲੱਖ ਸਤੱਤਰ ਹਜ਼ਾਰ ਕਾਰਡ ਇਹਨਾਂ ਨੇ ਉਦੋਂ ਕੱਟੇ ਲੋਕਾਂ ਦੇ। ਤੇ ਜਿਹੜੇ ਇਹਨਾਂ ਨੇ ਬਾਅਦ ਦੇ ਵਿੱਚ ਕਿਹਾ ਵੀ ਅਸੀਂ ਬਹਾਲ ਕਰਦੇ ਹਾਂ, ਉਹ ਬਹਾਲ ਵੀ ਨਹੀਂ ਕੀਤੇ। ਉਹਦੇ ਤੇ ਲਈ ਤਾਂ ਇੱਕ ਅਲੱਗ ਤੋਂ ਵਿਸ਼ਾ ਹੈਗਾ ਵੀ ਇੰਨਾ ਮਸਲਾ ਚੱਲ ਰਿਹਾ, ਸੈਂਟਰ ਤੇ ਸੁੱਟ ਰਹੇ ਕਾਰਡ, ਤਾਂ ਇਹਨਾਂ ਨੇ ਦਸ ਲੱਖ ਸਤੱਤਰ ਹਜ਼ਾਰ ਆਪ ਕੱਟਤੇ। ਜਿਹੜਾ ਲੋਕਾਂ ਨੂੰ ਦਾਲ ਮਿਲਦੀ ਸੀ, ਕਣਕ ਮਿਲਦੀ ਸੀ, ਸਭ ਜਿਹੜਾ ਪੰਜਾਬ ਸਰਕਾਰ ਦਾ ਸੀ ਉਹ ਸਾਰਾ ਬੰਦ ਹੈ ਇਸ ਵੇਲੇ, ਕੁਝ ਨਹੀਂ ਮਿਲ ਰਿਹਾ ਹੈਗਾ। ਤੇ ਸਿਰਫ ਸੈਂਟਰ ਦਾ ਜਿਹੜਾ ਕਰੋਨਾ ਵੇਲੇ ਚਾਲੂ ਕੀਤਾ ਸੀ, ਸੈਂਟਰ ਨੇ ਵੀ ਕਰੋਨਾ ਵੇਲੇ ਚਾਲੂ ਕੀਤਾ, ਪੰਜ ਕਿਲੋ ਅਨਾਜ ਇੱਕ ਜੀ ਨੂੰ ਆ ਰਿਹਾ, ਉਹ ਵੀ ਦਸ ਲੱਖ ਸਤੱਤਰ ਹਜ਼ਾਰ ਕਾਰਡਾਂ ਦਾ ਰਾਸ਼ਨ ਆ ਰਿਹਾ ਹੈ। ਕਿੰਨੇ ਯੂਨਿਟ ਬਣਦੇ ਆ? ਇੱਕ ਕਾਰਡ ਤੇ ਚਾਰ ਯੂਨਿਟ ਹੁੰਦੇ ਆ, ਤੇ ਉਹਨਾਂ ਦਾ ਰਾਸ਼ਨ ਕਿੱਥੇ ਜਾ ਰਿਹਾ? ਪਹਿਲਾਂ ਤਾਂ ਸਰਕਾਰ ਇਹ ਨਹੀਂ ਜਵਾਬ ਦਿੰਦੀ, ਉਤੋਂ ਇਸ ਗੱਲ ਦਾ ਆ ਆਂਗਣਵਾੜੀ ਵਰਕਰਾਂ ਦੇ ਨਾਲ ਨਵਾਂ ਫਸਾਦ ਖੜਾ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਅਸੀਂ ਆਂਗਣਵਾੜੀ ਵਰਕਰਾਂ ਦਾ ਨਾਮ ਲੈ ਦਈਏ ਕਿ ਇਹਨਾਂ ਨੇ ਰਾਸ਼ਨ ਕਾਰਡ ਕਟਾਏ ਆ। ਤੇ ਸਾਡੀ ਜਥੇਬੰਦੀ ਦਾ ਬਿਲਕੁਲ ਅਸੀਂ ਵਿਰੋਧ ਕਰਦੇ ਹਾਂ। ਅਸੀਂ ਇਹ ਰਾਸ਼ਨ ਕਾਰਡਾਂ ਦੀ ਕੋਈ ਵੈਰੀਫਿਕੇਸ਼ਨ ਨਹੀਂ ਕਰਾਂਗੇ, ਨਾ ਸਾਡੀ ਜੌਬ ਹੈ, ਨਾ ਸਾਡੀ ਡਿਊਟੀ ਹੈ। ਸਾਡਾ ਤਾਂ ਜਿਹੜਾ ਹੈਗਾ ਅਸੀਂ ਇੱਕ ਲੈਟਰ ਜਾਰੀ ਕਰਵਾਇਆ ਹੋਇਆ ਕਿ ਸਾਡੀਆਂ ਜਿਹੜੀਆਂ ਡਿਊਟੀਆਂ ਹੈਗੀਆਂ, ਅਸੀਂ ਇਹ ਲੈਟਰ ਸਾਡਾ ਪੱਚੀ ਦੋ ਦੋ ਹਜ਼ਾਰ ਉੱਨੀ ਨੂੰ ਜਾਰੀ ਹੋਇਆ ਵਾ, ਜਿਹਦੇ 'ਚ ਲਿਖਿਆ ਹੋਇਆ ਸਾਫ਼ ਕਿ ਆਂਗਣਵਾੜੀ ਵਰਕਰ ਦੀਆਂ ਡਿਊਟੀ ਹੈ, ਇਸ ਤੋਂ ਬਿਨਾਂ ਜਿਹੜੀ ਵੀ ਕੋਈ ਆਂਗਣਵਾੜੀ ਵਰਕਰ ਦੀ ਕੋਈ ਡਿਊਟੀ ਨਹੀਂ ਹੈਗੀ। ਉਹ ਦੂਜੇ ਡਿਪਾਰਟਮੈਂਟਾਂ ਦੀਆਂ ਡਿਊਟੀਆਂ, ਉਹ ਆਪਦੀਆਂ ਡਿਊਟੀਆਂ ਆਪੇ ਕਰਨਗੇ। ਸੋ ਉਹ ਲੈਟਰ ਵੀ ਸਾਡੇ ਕੋਲ ਹੈਗਾ ਕਿ ਅਸੀਂ ਜਿਹੜੀ ਹੈਗੀ ਹੈ ਆਪਦੀ ਜਿਹੜੀ ਸਾਡੀ ਜੌਬ ਹੈਗੀ ਹੈ, ਪੈਨਸ਼ਨ ਦਾ ਕੰਮ ਆਂਗਣਵਾੜੀ ਵਰਕਰ ਨੇ ਵੇਖਣਾ, ਪੋਸ਼ਣ ਦਾ ਕੰਮ ਵੇਖਣਾ, ਪੀਐਮਐਮ ਵੀ ਵਾਈ ਦਾ ਵੇਖਣਾ, ਬੇਬੇ ਨਾਨਕੀ ਸਕੀਮ ਹੈ ਜਾਂ ਜਿਹੜੀਆਂ ਕੁੜੀਆਂ ਦੇ ਨਾਲ ਸੰਬੰਧਿਤ ਹੈ, ਕਿਸ਼ੋਰੀਆਂ ਦੀ ਸਕੀਮ ਹੈ, ਐਸ ਜਿਹੜੀਆਂ ਉਹ ਸਕੀਮਾਂ ਸਾਡੇ ਡਿਪਾਰਟਮੈਂਟ ਦੀਆਂ, ਅਸੀਂ ਉਹ ਕੰਮ ਆਪਦਾ ਕਰ ਰਹੇ ਹਾਂ। ਸਾਡੇ ਕੋਲ ਤਾਂ ਉਹ ਕੰਮ ਨਹੀਂ ਹੋ ਰਿਹਾ। ਆਂਗਣਵਾੜੀ ਵਰਕਰ ਕੋਲੇ ਦਸ ਸਕੀਮਾਂ ਦਾ ਕੰਮ ਆਲਰੇਡੀ ਅਸੀਂ ਕਰ ਰਹੇ ਹੈਗੇ ਆ। ਸੋ ਅਸੀਂ ਆਪਦਾ ਉਹੀ ਕੰਮ ਕਰਾਂਗੇ। ਸਾਡੇ ਕੋਲੇ ਲੈਟਰ ਹੈ ਕਿ ਇਹਨਾਂ ਸਕੀਮਾਂ ਤੋਂ ਬਿਨਾਂ ਸਰਕਾਰ ਸਾਡੇ ਕੋਲੋਂ ਹੋਰ ਕੰਮ ਨਹੀਂ ਕਰਵਾ ਸਕਦੀ। ਸੋ ਮੈਂ ਸਾਰੀਆਂ ਜਿਹੜੀਆਂ ਪਹਿਲਾਂ ਤਾਂ ਪੰਜਾਬ ਦੀਆਂ ਆਂਗਣਵਾੜੀ ਵਰਕਰਸ ਹੈਲਪਰਸ ਨੂੰ ਕਹਿਣਾ ਚਾਹੁੰਦੀ ਹਾਂ, ਭੈਣੋ, ਕੰਮ ਦਾ ਪ੍ਰੈਸ਼ਰ ਆਂਗਣਵਾੜੀ ਵਰਕਰ ਹੈਲਪਰ ਤੇ ਪਹਿਲਾਂ ਹੀ ਬਹੁਤ ਹੈਗਾ। ਸਾਰੀ ਦਿਹਾੜੀ ਨੈਟ ਚੱਲਦੇ ਨਹੀਂ ਹੈਗੇ, ਉਹ ਐਫ ਆਰ ਐਸ ਦੋ ਜਣਿਆਂ ਦੀ ਨਹੀਂ ਹੁੰਦੀ, ਉੱਤੋਂ ਲੈਟਰ ਆ ਜਾਂਦੀ ਹੈ, ਤੁਸੀਂ ਘੱਟ ਕਿਉਂ ਕੀਤਾ ਜੀ, ਤੁਸੀਂ ਐਂ ਕਿਉਂ ਕੀਤਾ ਜੀ। ਸੋ ਸਾਡੇ ਕੋਲ ਤਾਂ ਉਹੀ ਕੰਮ ਨਹੀਂ ਹੋ ਰਿਹਾ। ਸੋ ਕਿਸੇ ਨੇ ਵੀ ਜਿਹੜਾ ਹੈਗਾ ਇਹ ਜਿਹੜਾ ਰਾਸ਼ਨ ਕਾਰਡ ਜਿਹੜੇ ਹੈਗੇ ਆ, ਇਹਨਾਂ ਦੇ ਈ ਕੇ ਵਾਈ ਸੀ ਅਸੀਂ ਨਹੀਂ ਕਰਨਾ, ਨਾ ਇਹ ਸਾਡੀ ਜੌਬ ਹੈਗੀ ਹੈ। ਤੇ ਸਰਕਾਰ ਨੂੰ ਵੀ ਮੈਂ ਕਹਿਣਾ ਚਾਹੁੰਦੀ ਆ, ਅਸੀਂ ਜਿਹੜਾ ਆਪਣੇ ਡਾਇਰੈਕਟਰ ਨੂੰ, ਅਸੀਂ ਮਿਨਿਸਟਰ ਨੂੰ, ਅਸੀਂ ਸਾਰਿਆਂ ਨੂੰ ਲੈਟਰ ਲਿਖੀ ਹੈ ਕਿ ਆਂਗਣਵਾੜੀ ਵਰਕਰ ਈ ਕੇ ਵਾਈ ਸੀ ਦਾ ਕੰਮ ਨਹੀਂ ਕਰਨਗੀਆਂ ਤੇ ਆਂਗਣਵਾੜੀ ਵਰਕਰ ਜਿਹੜੇ ਹੈਗੇ, ਤੁਸੀਂ ਇਹਨਾਂ ਨੂੰ ਸਮੇਂ ਤੇ ਮਾਣ ਭੱਤਾ ਦਿਓ। ਤੁਸੀਂ ਇਹਨਾਂ ਨੂੰ ਮਾਣ ਭੱਤਾ ਨਹੀਂ ਦੇ ਰਹੇ। ਛੇ ਮਹੀਨੇ ਹੋ ਗਏ, ਸੈਂਟਰ ਸਰਕਾਰ ਵੱਲੋਂ ਜਿਹੜਾ ਮਾਣ ਭੱਤਾ ਆਂਗਣਵਾੜੀ ਵਰਕਰ ਹੈਲਪਰ ਨੂੰ ਮਿਲਣਾ ਹੁੰਦਾ, ਉਹ ਹਜੇ ਤੱਕ ਨਹੀਂ ਆਇਆ। ਸੋ ਸਮੇਂ ਤੇ ਮਾਣ ਭੱਤਾ ਦਿਓ, ਮੋਬਾਈਲ ਦਾ ਰੀਚਾਰਜ ਦਿਓ, ਮੋਬਾਈਲ ਦਿਓ। ਅੱਠ ਸਾਲ ਹੋ ਗਏ ਸੈਂਟਰ ਸਰਕਾਰ ਵੱਲੋਂ ਮੋਬਾਈਲ ਦਿੱਤਿਆਂ ਨੂੰ। ਦੂਜੀਆਂ ਸਟੇਟਾਂ ਨੇ ਤਾਂ ਦੂਜੀ ਦੂਜੀ ਵਾਰ ਖਰੀਦ ਲਏ, ਪੰਜਾਬ ਦੀਆਂ ਆਂਗਣਵਾੜੀ ਵਰਕਰਾਂ ਨੂੰ ਹਲੇ ਤੱਕ ਇੱਕ ਵਾਰੀ ਫੋਨ ਨਹੀਂ ਦਿੱਤੇ ਗਏ। ਸਰਕਾਰ ਆਪਦੇ ਫਰਾਡ ਕਰਨ ਦੇ ਵਿੱਚ, ਆਪਦੇ ਖਾਣ ਦੇ ਵਿੱਚ ਲੱਗੀ ਹੈ ਕਿ ਸਾਨੂੰ ਪੈਸੇ ਕਿੱਥੋਂ ਬਣਨਗੇ, ਪਰ ਇਹਨਾਂ ਦਾ ਆਪਦੇ EMPLOYEE ਵੱਲ ਕੋਈ ਧਿਆਨ ਨਹੀਂ, ਲੋਕਾਂ ਵੱਲ ਕੋਈ ਧਿਆਨ ਨਹੀਂ। ਸੋ ਮੇਰਾ ਇਹੀ ਮੁੱਦਾ, ਮੈਂ ਸਾਰੀਆਂ ਭੈਣਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਅਸੀਂ ਐਫ ਆਰ ਐਸ ਦਾ ਜਿਹੜਾ ਈ ਕੇ ਵਾਈ ਸੀ, ਜਿਹੜੇ ਰਾਸ਼ਨ ਡਿਪੂਆਂ ਤੇ ਲੋਕ ਰਾਸ਼ਨ ਲੈਂਦੇ ਆ, ਉਹਨਾਂ ਦੀ ਈ ਕੇ ਵਾਈ ਸੀ ਕਰਨਾ ਸਾਡੀ ਜੌਬ ਨਹੀਂ ਹੈਗੀ। ਅਸੀਂ ਕਿਸੇ ਆਂਗਣਵਾੜੀ ਵਰਕਰ ਹੈਲਪਰ ਨੇ ਕੰਮ ਨਹੀਂ ਕਰਨਾ। ਅਸੀਂ ਬਕਾਇਦਾ ਸਰਕਾਰ ਨੂੰ ਜਿਹੜਾ ਆਪਦਾ ਮੰਗ ਪੱਤਰ ਭੇਜ ਚੁੱਕੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।